ਅਮਰੀਕਾ ਦੇ ਵਿੱਚ ਵਾਈਟ ਹਾਊਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਇੱਕ ਭਾਰਤੀ ਨਾਗਰਿਕ ਸਾਈ ਵਰਸਤ ਕੰਡੋਲਾ ਨੂੰ 8 ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਉਹਨੇ 22 ਮਈ 2023 ਨੂੰ ਕਿਰਾਏ ਦੇ ਟਰੱਕ ਦੀ ਵਰਤੋਂ ਕਰਕੇ ਹਮਲੇ ਦੀ ਯੋਜਨਾ ਬਣਾਈ ਸੀ। ਉਸ ਨੂੰ 13 ਮਈ 2024 ਨੂੰ ਜਾਣਬੁੱਝ ਕੇ ਅਮਰੀਕੀ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦਾ ਦੋਸ਼ੀ ਠਹਿਰਾ ਦਿੱਤਾ ਗਿਆ ਸੀ। ਪੁੱਛਗਿੱਛ ਦੌਰਾਨ ਉਸਨੇ ਕਬੂਲਿਆ ਸੀ ਕਿ ਉਹਦਾ ਸਰਕਾਰ ਦਾ ਕੰਟਰੋਲ ਆਪਣੇ ਹੱਥ ਵਿੱਚ ਉਹ ਲੈਣਾ ਚਾਹੁੰਦਾ ਸੀ ਅਤੇ ਰਾਸ਼ਟਰਪਤੀ ਜੋ ਬਾਈਡਨ ਨੂੰ ਵੀ ਉਹ ਮਾਰਨਾ ਚਾਹੁੰਦਾ ਸੀ। ਉਹਨੇ ਦੱਸਿਆ ਸੀ ਕਿ ਮੈਂ ਪਿਛਲੇ 6 ਮਹੀਨਿਆਂ ਤੋਂ ਇਹਦੀ ਯੋਜਨਾ ਉਲੀਕ ਰਿਹਾ ਸੀ। ਭਾਰਤ ਦੇ ਚੰਦ ਨਗਰ ਵਿੱਚ ਜਨਮੇ ਕੰਡੋਲਾ ਅਮਰੀਕਾ ਦੇ ਸਥਾਈ ਨਿਵਾਸੀ ਹੈ ਅਤੇ ਉਸ ਕੋਲ ਇਸ ਵਕਤ ਗ੍ਰੀਨ ਕਾਰਡ ਵੀ ਹੈ। ਨਿਆਂ ਵਿਭਾਗ ਦੇ ਅਨੁਸਾਰ ਇਸ ਹਮਲੇ ਦਾ ਉਦੇਸ਼ ਅਮਰੀਕਾ ਦੀ ਲੋਕਤੰਤਰੀ ਤੌਰ ਤੇ ਚੁਣੀ ਗਈ ਸਰਕਾਰ ਨੂੰ ਉਖਾੜ ਸੁੱਟਣਾ ਸੀ ਅਤੇ ਨਾਜ਼ੀ ਵਿਚਾਰਧਾਰਾ ਤੋਂ ਉਹ ਪ੍ਰੇਰਿਤ ਤਾਨਾਸ਼ਾਹੀ ਸਥਾਪਿਤ ਕਰਨੀ ਚਾਹੁੰਦਾ ਸੀ। ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਉਹ 22 ਮਈ 2023 ਨੂੰ ਸੇਂਟ ਲੂਇਸ ਤੋਂ ਇੱਕ ਉਡਾਨ ਦੇ ਰਾਹੀਂ ਵਾਸ਼ਿੰਗਟਨ ਪਹੁੰਚਿਆ ਸੀ। ਸ਼ਾਮ 5:20 ਤੇ ਡੈਲਸ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਉਸਨੇ 6:30 ਵਜੇ ਇਹ ਟਰੱਕ ਕਿਰਾਏ ਤੇ ਲਿਆ ਸੀ। ਇਹਦੇ ਤੋਂ ਬਾਅਦ ਉਸਨੇ ਰਾਤ ਦਾ ਖਾਣਾ ਖਾਧਾ ਅਤੇ ਟਰੱਕ ਤੇਲ ਨਾਲ ਫੁੱਲ ਕੀਤਾ। ਇਹਦੇ ਤੋਂ ਬਾਅਦ ਉਹ ਵਾਸ਼ਿੰਗਟਨ ਡੀਸੀ ਵੱਲ ਰਵਾਨਾ ਹੋਇਆ। ਰਾਤ 9:34 ਤੇ ਉਸਨੇ ਟਰੱਕ ਨੂੰ ਵਾਈਟ ਹਾਊਸ ਅਤੇ ਰਾਸ਼ਟਰਪਤੀ ਪਾਰਕ ਦੀ ਰੱਖਿਆ ਕਰਨ ਵਾਲੇ ਬੈਰੀਅਰ ਨਾਲ ਜਾ ਟੱਕਰ ਮਾਰੀ। ਪਹਿਲੀ ਵਾਰ ਟੱਕਰ ਮਾਰਨ ਤੋਂ ਬਾਅਦ ਉਸਨੇ ਦੁਬਾਰਾ ਫੇਰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਉਸ ਦਾ ਟਰੱਕ ਖਰਾਬ ਹੋ ਗਿਆ ਅਤੇ ਇੰਜਣ ਵਿੱਚੋਂ ਧੂੰਆਂ ਨਿਕਲਣ ਲੱਗਿਆ ਅਤੇ ਅਮਰੀਕੀ ਗੁਪਤ ਸੇਵਾ ਦੇ ਅਧਿਕਾਰੀਆਂ ਨੇ ਉਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਸੀ ਅਤੇ ਹੁਣ ਉਸ ਨੂੰ 8 ਸਾਲ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਗਈ ਹੈ।